ਮੈਂ ਸੁਰਿੰਦਰਪਾਲ ਸਿੰਘ, ਪੰਜਾਬ ਦੇ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਢੀਂਗਾਂਵਾਲੀ ਤੋਂ, ਇੱਕ ਕਿਸਾਨ ਪਰਿਵਾਰ ਤੋਂ ਹਾਂ ਔਰ ਖੇਤੀ ਦੇ ਨਾਲ ਨਾਲ ਹੀ ਬਜ਼ੁਰਗਾਂ ਤੋਂ ਹੀ ਸਾਡੇ ਇੱਥੇ ਪਸ਼ੂ ਪਾਲਣ ਦਾ ਕੰਮ ਵੀ ਲਗਾਤਾਰ ਚੱਲਦਾ ਆ ਰਿਹਾ ਹੈ ਔਰ ਆਜ ਵੀ ਉਸੇ ਵਿਰਾਸਤ ਨੂੰ ਕਾਇਮ ਰੱਖਦੇ ਹੋਏ ਅਸੀਂ ਆਪਣੀ ਨੇਟਿਵ ਬਰੀਡ ਜੋ ਹੈ, ਰਾਠੀ ਔਰ ਸਾਹੀਵਾਲ ਗਾਏ ਜ਼ਿਆਦਾ ਰੱਖਣਾ ਪਸੰਦ ਕਰਦੇ ਹਾਂ। ਆਜ ਲਗਭਗ ਇਹ ਪਰੰਪਰਾ 100 ਸਾਲ ਤੋਂ ਉੱਪਰ ਪੁਰਾਣੀ ਹੋ ਚੁੱਕੀ ਹੈ ਔਰ ਸਾਡੀ ਚੌਥੀ ਔਰ ਪੰਜਵੀਂ ਜਨਰੇਸ਼ਨ ਵੀ ਇਸੇ ਪਸ਼ੂਆਂ ਦੇ ਨਾਲ ਕੰਮ ਕਰਦੀ ਆ ਰਹੀ ਹੈ। ਆਪਣੀ ਆਪਣਾ ਹਰ ਨਸਲ ਦਾ ਅੱਛਾਈ ਔਰ ਬੁਰਾਈਆਂ ਵੀ ਹੈ, ਕੁਝ ਕਮੀਆਂ ਵੀ ਰਹਿ ਸਕਦੀ ਹੈ, ਲੇਕਿਨ ਜੋ ਸਾਡੇ ਇਲਾਕੇ ਦਾ ਕਲਾਈਮੈਟਿਕ ਕੰਡੀਸ਼ਨ ਹੈ, ਜੋ ਪਾਣੀ ਦੀ ਕਮੀ ਜਾਂ ਜ਼ਿਆਦਾ ਖੁਸ਼ਕ ਏਰੀਆ ਹੈ, ਇਸ ਕਰਕੇ ਗਾਏ ਰੱਖਣਾ ਹੀ ਜ਼ਿਆਦਾ ਫਾਇਦੇਮੰਦ ਸਾਬਿਤ ਰਹਿੰਦਾ ਹੈ। ਇਹ ਜੋ ਆਪਣੀ ਇਸ ਪ੍ਰੋਪਰ ਏਰੀਆ ਦੀ ਨਸਲ ਰਾਠੀ ਔਰ ਸਾਹੀਵਾਲ ਜੋ ਹੈ, ਇਹ ਦੋ ਨਸਲਾਂ ਇਸੇ ਏਰੀਆ ਦੀ ਹੈ ਔਰ ਬਜ਼ੁਰਗਾਂ ਤੋਂ ਅਸੀਂ ਇਹੀ ਨਸਲਾਂ ਰੱਖਦੇ ਆ ਰਹੇ ਹਾਂ। ਅਬ ਜਦ ਸਾਹੀਵਾਲ ਪ੍ਰੋਜੈਕਟ ਸ਼ੁਰੂ ਹੋਇਆ, ਸਾਹੀਵਾਲ ਪ੍ਰੋਜੈਕਟ ਦੀ ਬਨਿਸਬਤ ਸਾਡੇ ਪਿੰਡ ਦੇ ਅੰਦਰ ਬਹੁਤ ਸਾਰੇ ਨਏ ਲੋਕ ਵੀ ਜੁੜੇ ਔਰ ਜੋ ਪੁਰਾਣੇ ਇਹ ਸਾਹੀਵਾਲ ਨਸਲ ਹੀ ਪਾਲਦੇ ਆ ਰਹੇ ਸੀ, ਉਹਨਾਂ ਲੋਕਾਂ ਨੂੰ ਵੀ ਕਾਫੀ ਸਹੂਲੀਅਤ ਮਿਲੀ ਔਰ ਕੰਮ ਅੱਗੇ ਵਧਾ ਕੇ ਕਰਨ ਲਈ ਉਤਸ਼ਾਹਿਤ ਹੋਏ। ਡਿਪਾਰਟਮੈਂਟਸ ਦੀ ਤਰਫੋਂ ਸਾਨੂੰ ਕਾਫੀ ਇਸ ਕੰਮ ਬਾਰੇ ਸਹੂਲੀਅਤ ਔਰ ਸਾਥ ਮਿਲਦਾ ਰਿਹਾ ਔਰ ਆਜ ਮੇਰਾ ਜੋ ਗਾਂਵ ਢੀਂਗਾਂਵਾਲੀ ਹੈ, ਇਹ ਪੰਜਾਬ ਦੇ ਅੰਦਰ ਸਭ ਤੋਂ ਜ਼ਿਆਦਾ ਸਾਹੀਵਾਲ ਰਾਠੀ ਨਸਲ ਦੇ ਪਸ਼ੂ ਰੱਖਣ ਵਾਲਾ ਗਾਂਵ ਬਣ ਚੁੱਕਿਆ ਹੈ। ਜਿਸ ਤਰ੍ਹਾਂ ਮੈਂ ਪਹਿਲੇ ਵੀ ਬਤਾ ਚੁੱਕਿਆ ਵੀ ਆਪਣਾ ਸਾਡਾ ਇਲਾਕਾ ਖੁਸ਼ਕ ਹੈ, ਬਾਰਿਸ਼ ਵੀ ਥੋੜ੍ਹੀ ਹੈ ਔਰ ਮੇਨ ਜੋ ਇਰੀਗੇਸ਼ਨ ਖਾਤਰ ਨਹਿਰੀ ਪਾਣੀ 'ਤੇ ਡਿਪੈਂਡ ਹੈ। ਲਗਭਗ ਨਹਿਰੀ ਪਾਣੀ ਵੀ ਜੋ ਹੈ ਘਾਟ ਰਹਿਣ ਕਰਕੇ ਸਾਡੇ ਕੋਲ ਹਰਾ ਚਾਰਾ ਜਾਂ ਫਸਲਾਂ ਥੋੜ੍ਹੀ ਹੋਣ ਕਰਕੇ ਪਸ਼ੂ ਰੱਖਣਾ ਖੇਤੀ ਦੇ ਨਾਲ ਨਾਲ ਬਹੁਤ ਜ਼ਿਆਦਾ ਜ਼ਰੂਰੀ ਵੀ ਹੈ ਔਰ ਇਹ ਪਸ਼ੂ ਇਸ ਮਾਹੌਲ ਦੇ ਮੁਤਾਬਿਕ ਆਪਣੇ ਆਪ ਨੂੰ ਮਤਲਬ ਟੋਲਰੇਟ ਕਰ ਸਕਦੇ ਹੈ। ਇਹਨਾਂ ਨੂੰ ਇੱਥੋਂ ਦੀ ਜੋ ਗਰਮੀ ਹੈ, ਖੁਸ਼ਕੀ ਹੈ, ਕਮ ਬਰਸਾਤ ਜਾਂ ਕਮ ਹਰੇ ਪੱਠੇ ਵੀ ਹੋਣ, ਫਿਰ ਵੀ ਇਹ ਪਸ਼ੂ ਅੱਛੀ ਤਰ੍ਹਾਂ ਸਰਵਾਈਵ ਕਰਦੇ ਹੈ ਔਰ ਅੱਛੀ ਪ੍ਰੋਡਕਸ਼ਨ, ਦੁੱਧ ਵਾਈਜ਼ ਅੱਛੀ ਯੀਲਡ ਦੇ ਰਹੇ ਹੈ। ਆਪਣੇ ਇਲਾਕੇ ਦੇ ਮੁਤਾਬਿਕ ਸਾਹੀਵਾਲ ਰਾਠੀ ਬਰੀਡ ਜੋ ਹੈ, ਇਹ ਹੀ ਪਸ਼ੂ ਸਾਡੇ ਖਾਤਰ ਇੱਥੇ ਠੀਕ ਹੈ, ਜੋ ਇੱਥੋਂ ਦੇ ਗਰਮੀ, ਸਰਦੀ, ਬਰਸਾਤ, ਖੁਸ਼ਕੀ ਵਾਲਾ ਸਭ ਮੌਸਮ ਜੋ ਹੈ ਆਸਾਨੀ ਨਾਲ ਇਹ ਝੇਲ ਸਕਦੇ ਹੈ। ਬਹੁਤ ਥੋੜ੍ਹੀ ਖੁਰਾਕ ਨਾਲ ਵੀ ਇਹ ਪਸ਼ੂ ਅੱਛੀ ਦੁੱਧ ਦੀ ਪੈਦਾਵਾਰ ਦੇਣ ਦੇ ਕਾਬਲੀਅਤ ਰੱਖਦੇ ਹੈ। ਤੋ ਬਹੁਤ ਜ਼ਿਆਦਾ ਮੇਨਟੇਨੈਂਸ ਦੀ ਵੀ ਜ਼ਰੂਰਤ ਨਹੀਂ, ਸਿੰਪਲ ਆਰਡੀਨਰੀ ਜੋ ਆਪਣਾ ਤੌਰ ਤਰੀਕਾ ਹੈ ਉਸੇ ਮੁਤਾਬਿਕ ਰਹਿ ਕੇ ਇਹ ਪਸ਼ੂ ਅੱਛੀ ਪ੍ਰੋਡਕਸ਼ਨ ਦੇਣ ਦੀ ਕਾਬਲੀਅਤ ਰੱਖਦੇ ਹੈ। ਅਗਰ ਆਪਾਂ ਇਹਨਾਂ ਪਸ਼ੂਆਂ ਦੀ ਖੁਰਾਕ ਬਾਬਤ ਗੱਲ ਕਰੀਏ ਤਾਂ ਇਹ ਪਸ਼ੂ ਬਹੁਤ ਥੋੜ੍ਹੀ ਖੁਰਾਕ ਜੋ ਹੈ ਇਹਨਾਂ ਦੀ ਰਿਕੁਆਇਰਮੈਂਟ ਹੈ ਔਰ ਥੋੜ੍ਹੀ ਖੁਰਾਕ ਖਾ ਕੇ ਹੀ ਇਹ ਪਸ਼ੂ ਅੱਛੀ ਪ੍ਰੋਡਕਸ਼ਨ ਦਿੰਦੇ ਹੈ। ਤੋ ਜੋ ਆਪਣੇ ਖੇਤਾਂ ਦੇ ਅੰਦਰ ਸਾਡੇ ਕੋਲ ਜੋ ਵੀ ਫਸਲ ਹੈ, ਉਹਦਾ ਜੋ ਸਾਫ਼ ਸਫਾਈ ਤੋਂ ਬਾਅਦ ਬਚਿਆ ਖੁਚਿਆ ਸ਼ੇਅਰ ਹੈ ਜਾਂ ਆਪਣਾ ਖੇਤਾਂ 'ਚੋਂ ਜੋ ਨਰਮਾ ਕਪਾਸ ਪੈਦਾ ਕਰਕੇ ਜੋ ਵੜੇਵੇਂ ਮਿਲਦੇ ਹੈ, ਉਹ ਸਭ ਇਹਨਾਂ ਦੀ ਖੁਰਾਕ ਦੇ ਤੌਰ 'ਤੇ ਇਸਤੇਮਾਲ ਕਰਦੇ ਹਾਂ। ਖੇਤਾਂ ਦੇ ਅੰਦਰ ਜੋ ਵੀ ਫਸਲ ਵਾਢੀ ਤੋਂ ਬਾਅਦ ਰਹਿੰਦ ਖੂੰਹਦ ਹੈ, ਉੱਥੇ ਇਹ ਪਸ਼ੂ ਚਰ ਕੇ ਬਹੁਤ ਅੱਛੀ ਤਰ੍ਹਾਂ ਗੁਜ਼ਾਰਾ ਕਰ ਲੈਂਦੇ ਹੈ। ਇਹਨਾਂ ਨੂੰ ਕਿਸੇ ਹੋਰ ਐਕਸਟਰਾ ਮੇਨਟੇਨੈਂਸ ਦੀ ਕੋਈ ਜ਼ਰੂਰਤ ਨਹੀਂ ਰਹਿੰਦੀ। ਤੋ ਪਸ਼ੂ ਜੋ ਹੈ, ਇਹ ਸਾਡੇ ਪਿੰਡ ਦਾ ਆਪਣਾ ਰਿਵਾਜ ਹੈ ਕਿ ਦੁੱਧ ਦੇਣ ਵਾਲੇ ਔਰ ਬਿਨਾਂ ਦੁੱਧ ਦੇਣ ਵਾਲੇ ਜੋ ਪਸ਼ੂ ਹੈ, ਉਹ ਸੁਬਹ ਹੀ ਖੇਤਾਂ ਲਈ ਖੁੱਲ੍ਹ ਜਾਂਦੇ ਹੈ। ਔਰ ਸਾਡੇ ਪਿੰਡ ਦਾ ਇਸ ਤਰ੍ਹਾਂ ਮਾਹੌਲ ਹੈ ਕਿ ਹਰ ਕੋਈ ਕਿਸਾਨ ਵੀ ਜੋ ਹੈ ਉਹ ਆਪਣੇ ਆਪ ਬੁਲਾ ਕੇ ਖੁਦ ਕਹਿੰਦਾ ਹੈ ਵੀ ਆਜ ਮੇਰੀ ਫਸਲ ਵਾਢੀ ਹੋ ਗਈ ਹੈ ਔਰ ਮੇਰੇ ਖੇਤ ਤੁਸੀਂ ਪਸ਼ੂ ਲੈ ਆਓ। ਤੋ ਜੋ ਪ੍ਰੋਬਲਮ ਪੰਜਾਬ ਦੇ ਅੰਦਰ ਆ ਰਹੀ ਹੈ ਕਿ ਫਸਲ ਰਹਿੰਦ ਖੂੰਹਦ ਨੂੰ ਜਲਾ ਰਹੇ ਹੈ, ਉਹ ਦਿੱਕਤ ਕਦੇ ਸਾਡੇ ਇੱਥੇ ਮੁਸ਼ਕਿਲ ਨਹੀਂ ਆਈ ਔਰ ਆਪਸ 'ਚ ਬੜਾ ਕੋਆਪਰੇਟਿਵ ਤਰੀਕੇ ਨਾਲ ਹਰ ਕਿਸਾਨ ਨੇ ਬੁਲਾ ਕੇ ਆਪਣੇ ਖੇਤ ਦੇ ਅੰਦਰ ਪਸ਼ੂ ਚਰਾਣੇ ਹੈ, ਤਾਂ ਕਿ ਬਿਮਾਰੀਆਂ, ਕੀੜੇ ਮਕੌੜੇ ਵੀ ਸਾਫ਼ ਹੋ ਜਾਣ ਔਰ ਪਸ਼ੂਆਂ ਦਾ ਪਾਲਣ ਪੋਸ਼ਣ ਵੀ ਹੋ ਜਾਏ। ਔਰ ਮੌਸਮ ਜੋ ਹੈ, ਗਰਮੀ ਸਰਦੀ, ਉਹ तो ਇਹ ਪਸ਼ੂ ਬਿਲਕੁਲ ਇਸੇ ਇਲਾਕੇ ਖਾਤਰ ਇਸੇ ਕਰਕੇ ਹੀ ਸੂਟੇਬਲ ਹੈ ਔਰ ਕੁਦਰਤ ਨੇ ਇਹਨਾਂ ਪਸ਼ੂਆਂ ਨੂੰ ਇਸ ਇਲਾਕੇ ਦੀ ਗਰਮੀ, ਖੁਸ਼ਕੀ ਜਾਂ ਸਰਦੀ ਨੂੰ ਝੇਲਣ ਦੇ ਕਾਬਿਲ ਬਣਾਇਆ ਹੈ। ਤੋ ਇਹਨਾਂ ਨੂੰ ਕਦੇ ਵੀ ਕੋਈ ਗਰਮੀ ਜਾਂ ਸਰਦੀ ਜਾਂ ਖੁਸ਼ਕੀ ਦੇ ਟਾਈਮ ਕੋਈ ਅਲੱਗ ਐਕਸਟਰਾ ਕੇਅਰ ਦੀ ਜ਼ਰੂਰਤ ਨਹੀਂ ਔਰ ਜੋ ਆਮ ਸਾਦਾ ਜਿਸ ਤਰ੍ਹਾਂ ਦਾ ਥੋੜ੍ਹਾ ਬਹੁਤ ਵੀ ਇੰਤਜ਼ਾਮ ਹੈ, ਇਹ ਪਸ਼ੂ ਆਪਣੇ ਆਪ ਉੱਥੇ ਗੁਜ਼ਾਰਾ ਕਰ ਲੈਣਗੇ। ਅਗਰ ਸਰਦੀਆਂ ਦੇ ਟਾਈਮ ਜੋ ਇਕੱਠੇ ਪਸ਼ੂ ਹੈ, ਉਹ ਨਾਰਥ ਸਾਈਡ ਦੀ ਕੋਈ ਦੀਵਾਰ ਮਿਲ ਜਾਏ ਔਰ ਉਹ ਦੀਵਾਰ ਦਾ ਆਸਰਾ ਲੈ ਕੇ ਬੈਠ ਜਾਣਗੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਗਰਮੀ ਮਤਲਬ ਸਰਦੀ ਤੋਂ ਕੋਈ ਪ੍ਰੋਬਲਮ ਨਹੀਂ ਆਏਗੀ। ਗਰਮੀ ਵੀ ਜਦ ਹੈ, ਪੀਣ ਨੂੰ ਸਾਫ਼ ਪਾਣੀ ਮਿਲ ਜਾਏ ਔਰ ਦਿਨੇ ਥੋੜ੍ਹੀ ਬਹੁਤ ਅਗਰ ਦਰਖਤ ਮਿਲ ਜਾਏ, ਛਾਂ ਹੈ, ਤਾਂ ਇਹ ਆਪਣਾ ਉੱਥੇ ਬੈਠ ਕੇ ਆਰਾਮ ਨਾਲ ਗੁਜ਼ਾਰਾ ਕਰ ਲੈਣਗੇ ਔਰ ਜੁਗਾਲੀ ਕਰਕੇ ਦੁਬਾਰਾ ਫੇਰ ਚਰਨ ਖਾਤਰ ਪਸ਼ੂ ਤਿਆਰ ਹੋ ਜਾਣਗੇ।
ਮੇਰਾ ਨਾਮ ਡਾਕਟਰ ਵਿਸ਼ਾਲ ਸਿੰਘ ਹੈ। ਮੈਂ ਪਸ਼ੂ ਪਾਲਣ ਵਿਭਾਗ ਦੇ ਵੈਟਨਰੀ ਆਫੀਸਰ ਦੇ ਤੌਰ ਤੇ ਇਸ ਪਿੰਡ ਵਿੱਚ ਕੰਮ ਕਰਦਾ ਰਿਹਾ ਹਾਂ ਤੇ ਇਸ ਪਿੰਡ ਦੇ ਨਾਲ ਮੈਂ ਬੜਾ ਲੱਕੀ ਰਿਹਾ ਹਾਂ ਕਿ ਮੇਰੀ ਇਸ ਪਿੰਡ ਵਿੱਚ ਪੋਸਟਿੰਗ ਹੋਈ। ਜਦੋਂ ਇਸ ਪਿੰਡ ਵਿੱਚ ਸਾਹੀਵਾਲ ਪ੍ਰੋਜੈਕਟ ਸ਼ੁਰੂ ਹੋਇਆ, ਉਸ ਤੋਂ ਪਹਿਲਾਂ ਹੀ ਕੁਝ ਫਾਰਮਰਸ ਕੋਲੇ ਸਾਹੀਵਾਲ ਨਸਲ ਦੀਆਂ ਤੇ ਦੇਸੀ ਨਸਲ ਦੀ ਗਾਈਆਂ ਸੀਗੀਆਂ, ਲੇਕਿਨ ਜਿਵੇਂ ਜਿਵੇਂ ਪ੍ਰੋਜੈਕਟ ਵਿੱਚ ਅਸੀਂ ਕੰਮ ਕਰਦੇ ਗਏ ਤੇ ਜਦੋਂ ਹੋਰ ਨਸਲ ਵਿੱਚ ਸੁਧਾਰ ਗਾਈਆਂ 'ਚ ਹੋਇਆ, ਤਾਂ ਇਹਦੇ ਨਾਲ ਨਾਲ ਹੋਰ ਵੀ ਪਿੰਡ ਦੇ ਜਿਹੜੇ ਨੌਜਵਾਨ ਹੈ, ਹੋਰ ਸਾਥੀ ਹੈ ਪਿੰਡ ਦੇ, ਉਹ ਅਟਰੈਕਟ ਹੋਏ ਵੀ ਪਹਿਲਾਂ ਵੀ ਗਾਈਆਂ ਉਹਨਾਂ ਰੱਖਦੇ ਸੀ ਆਲਰੇਡੀ, ਲੇਕਿਨ ਜਦੋਂ ਦੇਖਿਆ ਵੀ ਇੱਕ ਪਸ਼ੂ ਪਾਲਣ ਵਿਭਾਗ ਦੇ ਪ੍ਰੋਜੈਕਟ ਦੇ ਨਾਲ ਗਾਈਆਂ ਦੇ ਨਸਲ ਵਿੱਚ ਇਸ ਤਰੀਕੇ ਦਾ ਸੁਧਾਰ ਹੋ ਰਿਹਾ ਹੈ, ਤਾਂ ਹੋਰ ਵੀ ਜਿਹੜੇ ਪਿੰਡ ਦੇ ਵਾਸੀ ਹੈ ਇਸ ਪ੍ਰੋਜੈਕਟ ਦੇ ਨਾਲ ਜੁੜੇ ਤੇ ਉਹਨਾਂ ਨੇ ਆਪਣੇ ਪੱਧਰ ਤੇ ਸਾਹੀਵਾਲ ਨਸਲ ਦੀ ਗਾਈਆਂ, ਰਾਠੀ ਨਸਲ ਦੀ ਗਾਈਆਂ ਵੀ ਹੈ ਇੱਥੇ, ਲੇਕਿਨ ਸਾਹੀਵਾਲ ਨਸਲ ਦੀ ਗਾਈਆਂ ਦੇ ਪ੍ਰਤੀ ਉਹਨਾਂ ਦਾ ਰੁਝਾਨ ਦਿਨ ਪ੍ਰਤੀ ਦਿਨ ਵੱਧਦਾ ਗਿਆ ਤੇ ਉਹਦਾ ਅਸੀਂ ਇਹ ਪਰਿਣਾਮ ਦੇਖ ਰਹੇ ਹਾਂ ਕਿ ਇਸ ਪ੍ਰੋਜੈਕਟ ਕਾਰਨ ਪਸ਼ੂ ਪਾਲਣ ਵਿਭਾਗ ਦਾ ਜਿਹੜਾ ਪ੍ਰੋਜੈਕਟ ਹੈ, ਉਹਨੇ ਪਿੰਡ ਦੇ ਰੂਰਲ ਇਕੋਨਮੀ ਨੂੰ ਨਾ ਸਿਰਫ ਅੱਗੇ ਵਧਾਇਆ ਬਲਕਿ ਰੋਜ਼ਗਾਰ ਦੇ ਨਵੇਂ ਸਾਧਨ ਵੀ ਪੈਦਾ ਕੀਤੇ। ਇਹਨਾਂ ਦੀ ਜਿਹੜੀਆਂ ਪਹਿਲਾਂ ਨਸਲ ਦੀ ਗਾਈਆਂ ਇਹਨਾਂ ਕੋਲੇ ਹੁੰਦੀਆਂ ਸੀ ਤੇ ਉਹ ਗਾਈਆਂ ਦੇ ਰੇਟ ਵੀ ਇਹਨਾਂ ਨੂੰ ਕੋਸਟਿੰਗ ਇੰਨਾ ਜ਼ਿਆਦਾ ਨਹੀਂ ਮਿਲਦੀ ਸੀ, ਲੇਕਿਨ ਜਿਵੇਂ ਜਿਵੇਂ ਨਸਲ ਵਿੱਚ ਸੁਧਾਰ ਹੁੰਦਾ ਗਿਆ, ਬਰੀਡ ਕਰੈਕਟਰਿਸਟਿਕ ਇੰਪਰੂਵ ਹੋਏ, ਪਿੰਡ ਵਾਸੀਆਂ ਨੇ ਮਹਿਕਮੇ ਦੇ ਨਾਲ, ਡਿਪਾਰਟਮੈਂਟ ਦੇ ਨਾਲ ਮਿਲ ਕੇ ਬੜੇ ਪੱਧਰ ਤੇ ਪਸ਼ੂ ਮੇਲੇ ਵੀ ਲਗਵਾਏ, ਪਸ਼ੂ ਧਨ ਨਸਲ ਪ੍ਰਦਰਸ਼ਨੀਆਂ ਵੀ ਲਗਵਾਈਆਂ। ਇਹ ਸਾਰੀ ਚੀਜ਼ਾਂ ਨੂੰ ਜਦੋਂ ਆਪਾਂ ਕਲੈਕਟਿਵ ਐਫਰਟਸ ਦੇ ਤੌਰ ਤੇ ਦੇਖਦੇ ਹਾਂ ਤੇ ਇਹ ਮਹਿਸੂਸ ਹੁੰਦਾ ਹੈ ਵੀ ਸਾਹੀਵਾਲ ਪ੍ਰੋਜੈਕਟ ਕਾਰਨ ਇਸ ਪਿੰਡ ਦੀ ਇਹ ਨਸਲ ਦੀ ਪਿੰਡ ਦੀ ਨਸਲ ਦੀ ਗਾਈਆਂ ਵਿੱਚ ਤਾਂ ਨਸਲ ਸੁਧਾਰ ਹੋਇਆ ਹੀ ਹੈ, ਬਲਕਿ ਇਸ ਪ੍ਰੋਜੈਕਟ ਕਰਕੇ ਪਿੰਡ ਵਿੱਚ ਰੋਜ਼ਗਾਰ ਤੇ ਵੱਡੇ ਪੱਧਰ ਤੇ ਇੱਕ ਨਵੀਆਂ ਮੌਕੇ ਵੀ ਪੈਦਾ ਹੋਏ ਹੈ। ਇਸ ਮੌਕੇ ਪੈਦਾ ਹੋਣ ਕਰਕੇ ਜਿਹੜੇ ਅਵਸਰ ਪੈਦਾ ਹੋਏ ਪ੍ਰੋਜੈਕਟ ਕਾਰਨ, ਪਸ਼ੂ ਪਾਲਣ ਵਿਭਾਗ ਕਰਕੇ, ਜਾਂ ਸਾਡਾ ਕੁਝ ਇਸ ਗੱਲ ਨੂੰ ਆਪਾਂ ਐਵੇਂ ਵੀ ਸਮਝ ਸਕਦੇ ਹਾਂ ਵੀ ਕੁਝ ਗੱਲਾਂ ਸੰਯੋਗ ਵੀ ਹੁੰਦੀਆਂ, ਜਿਵੇਂ ਕਿ ਡਿਪਾਰਟਮੈਂਟ ਦਾ ਪ੍ਰੋਜੈਕਟ ਇੱਥੇ ਰਨ ਹੋਣਾ ਤੇ ਆਲਰੇਡੀ ਦੇਸੀ ਨਸਲ ਦੀ ਗਾਈਆਂ ਦਾ ਇਸ ਪਿੰਡ ਦੇ ਵਾਸੀਆਂ ਦਾ ਪ੍ਰਤੀ ਰੁਝਾਨ ਹੋਣਾ। ਜਦੋਂ ਦੋਨਾਂ ਚੀਜ਼ਾਂ ਕੋਆਰਡੀਨੇਟ ਹੋਈਆਂ ਤੇ ਸਹੀ ਡਾਇਰੈਕਸ਼ਨ ਵਿੱਚ ਚੱਲੀਆਂ, ਇਸ ਡਾਇਰੈਕਸ਼ਨ ਨੇ ਜਿਹੜੇ ਪਿੰਡ ਦੇ ਬੱਚੇ ਸ਼ਹਿਰਾਂ 'ਚ ਕੰਮ ਕਰਨ ਖਾਤਰ ਜਾਂਦੇ ਸੀਗੇ, ਪੜ੍ਹਾਈ ਕੰਨੀ ਤਾਂ ਧਿਆਨ ਦੇ ਹੀ ਰਹੇ ਹੈ, ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੇ ਸਾਹੀਵਾਲ ਪ੍ਰੋਡਕਟ ਨੂੰ ਚੁਣਿਆ ਤੇ ਆਪਣੀ ਗਾਈਆਂ ਨੂੰ ਹੋਰ ਅੱਛੇ ਲੈਵਲ ਤੇ ਉਹ ਸੁਧਾਰ ਕਰਕੇ ਲੈ ਕੇ ਗਏ। ਤੇ ਜਿਹੜਾ ਕਹਿੰਦੇ ਪਲਾਇਨ ਬੋਲਦੇ ਹਾਂ ਆਪਾਂ, ਪਿੰਡਾਂ ਤੋਂ ਸ਼ਹਿਰਾਂ 'ਚ ਲੋਕੀ ਕੰਮ ਕਰਨ ਖਾਤਰ ਜਾਂਦੇ ਥੋੜ੍ਹੇ ਥੋੜ੍ਹੇ ਪੈਸਿਆਂ ਖਾਤਰ, ਇਹਨਾਂ ਨੇ ਪ੍ਰੋਜੈਕਟ ਦੇ ਨਾਲ ਜੁੜ ਕੇ ਸਾਹੀਵਾਲ ਤੇ ਦੇਸੀ ਨਸਲ ਦੀ ਗਾਈਆਂ ਵਿੱਚ ਜਦੋਂ ਨਸਲ ਸੁਧਾਰ ਦੇ ਪਰਿਣਾਮ ਦੇਖੇ, ਤਾਂ ਐਜ ਉਹਨਾਂ ਨੇ ਬਿਜ਼ਨਸ ਦੇ ਤੌਰ ਤੇ ਇਸ ਗੋ ਪਾਲਣ ਨੂੰ, ਇਸ ਪ੍ਰੋਜੈਕਟ ਨੂੰ ਲਿੱਤਾ। ਤੇ ਅੱਜ ਇਹਦਾ ਪਰਿਣਾਮ ਇਹ ਦੇਖ ਰਹੇ ਹਾਂ ਵੀ ਜਿਵੇਂ ਸ਼ੁਰੂ ਵਿੱਚ ਇੱਥੇ ਇਸ ਪਿੰਡ ਵਿੱਚ ਤਿੰਨ ਜਾਂ ਚਾਰ ਫਾਰਮਰਸ ਕੋਲੇ, ਪੰਜ ਫਾਰਮਰਸ ਕੋਲੇ ਗਾਈਆਂ ਹੋਣੀਆਂ, ਹੁਣ ਲਗਭਗ ਇੱਕ ਦੋ ਘਰ ਛੱਡ ਕੇ ਸਾਰੇ ਘਰਾਂ ਕੋਲੇ ਸਾਹੀਵਾਲ ਨਸਲ ਦੀ ਗਾਈਆਂ ਤੁਹਾਨੂੰ ਦੇਖਣ 'ਚ ਮਿਲ ਜਾਣਗੀਆਂ। ਸਾਹੀਵਾਲ ਨਸਲ ਦੀ ਗਾਈਆਂ ਕਰਕੇ ਹੀ ਇਸ ਪਿੰਡ ਵਿੱਚ ਬੜੇ ਮੇਲੇ ਵੀ ਆਰਗੇਨਾਈਜ਼ ਹੋਏ ਹੈ ਤੇ ਕਈ ਵਾਰੀ ਇਸ ਤਰੀਕੇ ਦੀ ਅਨਾਉਂਸਮੈਂਟ ਵੀ ਹੋਈ ਹੈ ਵੀ ਕਿਉਂ ਨਾ ਇਸ ਪਿੰਡ ਦਾ ਨਾਮ ਢਿੰਗਾਂ ਵਾਲੀ ਸਾਹੀਵਾਲ ਰੱਖ ਦਿੱਤਾ ਜਾਵੇ।
ਮੇਰਾ ਨਾਮ ਅੰਕੁਸ਼ ਡੁੱਡੀ ਹੈ। ਮੈਂ ਪਿੰਡ ਢਿੰਗਾਂ ਵਾਲੀ, ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਤੇ ਅਸੀਂ ਸਾਹੀਵਾਲ ਗਾਇਆਂ ਦਾ ਡੇਅਰੀ ਫਾਰਮ ਰਨ ਕਰ ਰਹੇ ਹਾਂ। ਤੇ ਆਹ ਕੰਮ ਮੇਰੇ ਪਿਤਾ ਜੀ ਨੇ ਸ਼ੁਰੂ ਕੀਤਾ ਸੀਗਾ ਤੇ ਹੁਣ ਅਸੀਂ ਤਿੰਨੇ ਭੈਣ ਭਰਾ ਉਹਨਾਂ ਦੇ ਨਾਲ ਮਿਲ ਕੇ ਪੂਰਾ ਪਰਿਵਾਰ ਉਹਨਾਂ ਦਾ ਹੱਥ ਵਟਾਉਂਦੇ ਹਾਂ। ਨਾਲੇ ਅਸੀਂ ਪੜ੍ਹਾਈ ਦੇ ਨਾਲ ਨਾਲ ਆਪਦਾ ਇਹ ਕੰਮ ਜਿਹੜਾ ਰਨ ਕਰ ਰਹੇ ਹਾਂ। ਤੇ ਇੰਨੇ ਇਨਾਮ ਜਿਹੜੇ ਆ ਅਸੀਂ ਅਵਾਰਡ ਜਿਹੜੇ ਅਸੀਂ ਆਪਣੇ ਪੜ੍ਹਾਈ ਤੋਂ ਨਹੀਂ ਜਿਹੜੇ ਜਿੱਤੇ ਸੀ, ਇਹ ਸਾਨੂੰ ਇਹਨਾਂ ਸਾਹੀਵਾਲ ਗਾਵਾਂ ਨੇ ਐਗਜ਼ੀਬਿਸ਼ਨਾਂ 'ਚ ਦਵਾਏ ਹੈ। ਸਾਡੇ ਕੋਲ ਕੁੱਲ 45 ਕੁ ਪਸ਼ੂ ਹੈ ਤੇ ਉਹਨਾਂ 'ਚ 12-13 ਪਸ਼ੂ ਜਿਹੜੇ ਦੁੱਧ ਦਿੰਦੇ ਆ ਉਹ ਹੈ। ਤੇ ਸਵੇਰੇ ਅਸੀਂ 4, 4:15 ਵਜੇ ਸਾਰੇ ਇਕੱਠੇ ਉੱਠ ਕੇ ਤੇ ਉਹਨਾਂ ਦਾ ਕੰਮ ਜਿਹੜਾ ਕਰਦੇ ਹਾਂ ਤੇ ਬਾਅਦ 'ਚ ਆਪਣਾ ਜਿਹੜਾ ਕੋਈ ਕਾਲਜ ਹੈ, ਕੋਈ ਸਟੱਡੀ ਜੋ ਵੀ ਹੈ ਉਹ ਕਰਦੇ ਹਾਂ। ਖੇਤੀ ਦੇ ਨਾਲ ਨਾਲ ਅਸੀਂ ਆਹ ਕੰਮ ਜਿਹੜਾ ਹੈ ਕਰਿਆ ਸੀਗਾ ਤੇ ਹੁਣ ਸਾਨੂੰ ਇਹਦਾ ਬੜਾ ਚੰਗਾ ਬੈਨੀਫਿਟ ਹੈ। ਇਹਨਾਂ ਦੀ ਜਿਹੜੀ ਦੁੱਧ ਚੁਆਈ ਹੈ ਉਹ ਅਸੀਂ ਆਪਣੇ ਹੱਥਾਂ ਨਾਲ ਕਰਦੇ ਹਾਂ, ਮੈਨੂਅਲੀ, ਕੋਈ ਮਸ਼ੀਨ ਦੀ ਵਰਤੋਂ ਨਹੀਂ ਕਰਦੇ। ਸਾਨੂੰ ਵੀ ਇਹਨਾਂ ਦਾ ਦੁੱਧ ਦਾ ਜਿਹੜਾ ਵਾਜਿਬ ਰੇਟ ਹੈ, ਸਹੀ ਰੇਟ ਹੈ, ਉਹ ਸਾਨੂੰ ਇਹਨਾਂ ਤੋਂ ਨਹੀਂ ਮਿਲਦਾ। ਜਿਵੇਂ ਪਿੰਡਾਂ 'ਚ ਆਪਣੇ ਨੇ ਮਾਰਕੀਟਿੰਗ ਦਾ ਬੜਾ ਇਸ਼ੂ ਹੈ ਤੇ ਫਿਰ ਅਸੀਂ ਇਹਦਾ ਘਿਓ ਬਣਾ ਕੇ ਤੇ ਉਹ ਸੇਲ ਕਰਨ ਦੀ ਜਿਹੜੀ ਹੈ ਪ੍ਰਕਿਰਿਆ ਜਿਹੜੀ ਹੈ ਉਹ ਕਰਦੇ ਹਾਂ ਵੀ ਸਾਨੂੰ ਉਧਰ ਦੀ ਥੋੜ੍ਹਾ ਬਹੁਤ ਜਿਹੜਾ ਬੈਨੀਫਿਟ ਉਧਰ ਘਿਓ ਦੇ ਵੱਲ ਹੋ ਜੇ।
ਸਾਡੇ ਕੋਲ ਕੁੱਲ ਟੋਟਲ ਲਗਭਗ 150 ਤੋਂ ਉੱਪਰ ਪਸ਼ੂ ਹੈ, ਜਿਨ੍ਹਾਂ ਦੇ ਅੰਦਰੋਂ 30-35 ਜੋ ਪਸ਼ੂ ਹੈ ਉਹ ਹਮੇਸ਼ਾ ਦੁੱਧ ਦੇਣ ਵਾਲੇ ਰਹਿੰਦੇ ਹੈ। ਤੋ 30-35 ਪਸ਼ੂਆਂ ਦੇ ਨਾਲ ਹੀ ਉਹਨਾਂ ਦੇ ਛੋਟੇ ਬੱਚੇ ਜੋ ਹੈ ਉਹ ਤਕਰੀਬਨ 35 ਤੋਂ 40 ਉਹ ਰਹਿੰਦੇ ਹੈ।
ਉਸ ਤੋਂ ਬਾਅਦ ਕੁਝ ਹਾਈਫਰ ਜੋ ਹੈ ਵੱਛੀਆਂ, ਉਹ ਮਤਲਬ ਲਗਭਗ ਬਾਕੀ ਬਚੇ ਜੋ ਹੈ ਪਸ਼ੂ ਉਹਨਾਂ ਦਾ ਕਰੀਬ 50% ਹੈ ਔਰ 50% ਜੋ ਹੈ ਉਹ ਡਰਾਈ ਕੈਟਲਸ ਰਹਿੰਦੇ ਹੈ, ਜੋ ਥੋੜਾ ਦਿਨ ਅੱਗੇ ਠਹਿਰ ਕੇ ਜਾ ਕੇ ਸੂਣ ਵਾਲੇ ਹੈ। ਅੱਜ ਤੱਕ ਸਾਡੇ ਕੋਲ ਜੋ ਮਤਲਬ ਤੌਰ ਤਰੀਕੇ ਹੈ, ਉਹ ਪੁਰਾਣੇ ਉਹੀ ਵਿਰਾਸਤੀ ਜੋ ਬਜ਼ੁਰਗਾਂ ਦੇ ਟਾਈਮ ਸੀ, ਉਹੀ ਤੌਰ ਤਰੀਕੇ ਅੱਜ ਵੀ ਅਸੀਂ ਮਤਲਬ ਅਪਣਾ ਰਹੇ ਹਾਂ। ਇਹਨਾਂ ਦਾ ਜੋ ਖੁਦ ਮੈਨੂਅਲੀ ਸਾਂਭ ਸੰਭਾਲ ਕਰਨੀ, ਹਰਾ ਪੱਠਾ ਜਾਂ ਦਾਣਾ ਪਾਣੀ ਜੋ ਵੀ ਦੇਣਾ ਹੈ, ਉਹ ਸਭ ਮੈਨੂਅਲੀ ਦੇਣਾ ਹੈ। ਇਹਨਾਂ ਦਾ ਦੁੱਧ ਜੋ ਮਿਲਕਿੰਗ ਕਰਨੀ ਹੈ, ਉਹ ਵੀ ਸਾਰੀ ਹੱਥਾਂ ਨਾਲ ਆਦਮੀ ਮੈਨੂਅਲੀ ਕਰਦੇ ਹੈ। ਉਸ ਤੋਂ ਬਾਅਦ ਦੁੱਧ ਆਪਣਾ ਜਿਸ ਜਿਸ ਜਗ੍ਹਾ ਪਹੁੰਚਾਉਣਾ ਹੈ, ਘਰ ਦੀ ਜ਼ਰੂਰਤ ਖਾਤਰ ਹੈ, ਆਪਣਾ ਸਰਕਲ ਦੇ ਅੰਦਰ ਦੇਣਾ ਹੈ ਜਾਂ ਜੋ ਡੇਅਰੀ ਭੇਜਣਾ ਹੈ, ਉਹ ਦੇ ਕੇ ਬਾਕੀ ਆਪਣਾ ਦੁੱਧ ਜੋ ਹੈ ਉਹ ਸਾਰਾ ਘਰ ਇਸਤੇਮਾਲ ਖਾਤਰ ਰੱਖਿਆ ਜਾਂਦਾ। ਔਰ ਆਜ ਵੀ ਉਸੇ ਤਰ੍ਹਾਂ ਪੂਰਾ ਦਿਨ ਦੁੱਧ ਗਰਮ ਕਰਨਾ, ਰਾਤ ਨੂੰ ਦਹੀਂ ਜਮਾਣਾ, ਸੁਬਹ ਬਿਲੋ ਕੇ ਮੱਖਣ ਤਿਆਰ ਕਰਕੇ ਔਰ ਘੀ ਤਿਆਰ ਕਰਨਾ। ਆਜ ਵੀ ਉਹੀ ਪੂਰਾ ਪ੍ਰੋਸੈਸ ਜੋ ਹੈ, ਜੋ ਬਜ਼ੁਰਗਾਂ ਦੇ ਟਾਈਮ ਤੋਂ ਹੈ, ਪੁਰਾਣਾ ਤੌਰ ਤਰੀਕਾ, ਉਹੀ ਇਸਤੇਮਾਲ ਹੋ ਰਿਹਾ ਹੈ ਔਰ ਉਹੀ ਉਮੀਦ ਹੈ ਵੀ ਅੱਗੇ ਵੀ ਚੱਲਦਾ ਰਹੇਗਾ। ਦੁੱਧ ਦੀ ਮਾਰਕੀਟਿੰਗ ਜੋ ਹੈ, ਉਹ ਵਾਸਤਵ में ਵੀ ਇੱਕ ਬਹੁਤ ਬੜੀ ਸਮੱਸਿਆ ਹੈ ਸਾਡੇ ਖਾਤਰ, ਜੋ ਮਤਲਬ ਬਹੁਤ ਕੀਮਤੀ ਚੀਜ਼ ਔਰ ਜੋ A2 milk ਹੈ, ਉਹ ਪੈਦਾ ਕਰਕੇ ਵੀ ਸਾਨੂੰ ਮਤਲਬ ਇਸ ਦੀ ਕੀਮਤ ਪੂਰੀ ਨਹੀਂ ਮਿਲ ਪਾ ਰਹੀ। ਪਰ ਆਹ ਹੈ ਵੀ ਇੱਕ ਸੋਸ਼ਲ ਸਰਵਿਸ ਦੇ ਤੌਰ ਤੇ ਫਿਰ ਵੀ ਆਹ ਕੰਮ ਅਸੀਂ ਕਰਦੇ ਆ ਰਹੇ ਹਾਂ। ਤੋ ਆਹ ਜ਼ਰੂਰ ਮੇਰੀ ਵੀ ਇਹ ਅਪੀਲ ਰਹੇਗੀ ਕਿ ਜੋ A2 milk ਪੈਦਾ ਕਰਕੇ ਇਹਦਾ ਕੀਮਤ ਜੋ ਸਾਨੂੰ ਮਿਲਣੀ ਚਾਹੀਦੀ ਹੈ, ਔਰ ਬਾਕੀ ਜੋ ਹੈ, ਜੋ HF breed ਜ਼ਿਆਦਾ ਹੈ, ਉਹਨਾਂ ਦੇ ਕਾਰਨ ਵੀ ਜੋ ਵੀ ਦੁੱਧ ਖਰੀਦ ਕਰਨ ਵਾਲੇ ਇਦਾਰੇ ਹੈ, ਉਹ ਲਗਭਗ HF breed ਦੇ ਜੋ ਫੈਟ ਪਰਸੈਂਟੇਜ ਹੈ, ਉਸ ਦੇ ਉੱਪਰ ਦੁੱਧ ਦੇ ਰੇਟ ਲਗਭਗ ਨਿਰਧਾਰਿਤ ਕਰਦੀ ਹੈ, ਜਦ ਕਿ ਇਹਨਾਂ ਪਸ਼ੂਆਂ ਦਾ A2 milk ਅੱਛਾ ਫੈਟ ਪਰਸੈਂਟੇਜ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਮੁਕਾਬਲੇ ਕੀਮਤ ਸਾਨੂੰ ਬਹੁਤ ਕਮ ਮਿਲਦੀ ਹੈ। ਪਰ ਸ਼ਾਇਦ ਹੌਲੀ ਹੌਲੀ ਇਹ ਸਮੱਸਿਆਵਾਂ ਵੀ ਦੂਰ ਹੋਣਗੀ। ਪਰ ਆਪਣਾ ਜੋ ਦੁੱਧ ਹੈ, ਉਹ ਸਭ ਤੋਂ ਪਹਿਲੇ ਜੋ ਮਤਲਬ ਬੱਚੇ ਹੈ ਗਾਂ ਦੇ, ਉਹਨਾਂ ਦਾ ਹੱਕ ਹੈ ਸਭ ਤੋਂ ਪਹਿਲੇ ਉਹਨਾਂ ਖਾਤਰ, ਉਸ ਤੋਂ ਬਾਅਦ ਜੋ ਅਸੀਂ ਲੋਕ ਇਹਨਾਂ ਨੂੰ ਪਾਲ ਰਹੇ ਹਾਂ ਉਹਨਾਂ ਖਾਤਰ ਹੈ, ਆਪਣੀ ਜ਼ਰੂਰਤ ਵਾਲਾ ਰੱਖਦੇ ਹਾਂ। ਔਰ ਉਸ ਤੋਂ ਬਾਅਦ ਫਿਰ ਇਹ ਦੁੱਧ ਜੋ ਹੈ ਆਪਣੇ ਸਰਕਲ ਦੇ ਅੰਦਰ ਜਾਂ ਜੋ ਲੋਕ ਅੱਛਾ ਦੁੱਧ ਚਾਹੁੰਦੇ ਹੈ, A2 milk ਪਸੰਦ ਕਰਦੇ ਹੈ, ਉਹਨਾਂ ਨੂੰ ਵੀ ਸਪਲਾਈ ਕਰਦੇ ਰਹੇ ਹਾਂ। ਉਸ ਤੋਂ ਬਾਅਦ ਅਗਰ ਬਚ ਜਾਏ, ਦੂਸਰੇ ਸੁਪਰ ਫੂਡ ਵਗੈਰਾ ਜੋ ਹੈ, ਉਹ ਲੋਕ ਵੀ ਆ ਕੇ ਦੁੱਧ ਲਿਜਾ ਰਹੇ ਹੈ। ਇਹ ਜੋ ਰਾਠੀ ਔਰ ਸਾਹੀਵਾਲ ਆਪਣੀ ਨੇਟਿਵ ਬਰੀਡ ਹੈ, ਇਹ ਬਰੀਡ ਇਲਾਕੇ ਆਪਣੇ ਮੌਸਮ ਜਲਵਾਯੂ ਦੇ ਮੁਤਾਬਿਕ ਇਹ ਡਿਵੈਲਪ ਹੋਈ ਬਰੀਡਸ ਹੈ ਔਰ ਇਹਨਾਂ ਨੂੰ ਬਹੁਤ ਜ਼ਿਆਦਾ ਮਤਲਬ ਕੋਈ ਬਿਮਾਰੀਆਂ ਐਸੀ ਨਹੀਂ ਹੈ। 1970 ਦੇ ਬਾਅਦ ਜਦ ਆਪਣੇ ਇੱਥੇ ਕ੍ਰਾਸ ਬਰੀਡ ਪਸ਼ੂ ਆ ਗਏ, HF jersey ਵਗੈਰਾ ਆ ਗਏ, ਉਹਨਾਂ ਦੇ ਆਉਣ ਤੋਂ ਬਾਅਦ ਕੁਝ ਐਸੀ ਬਿਮਾਰੀਆਂ ਜੋ ਇਹਨਾਂ ਪਸ਼ੂਆਂ ਦੇ, ਇਹਨਾਂ ਨਸਲਾਂ ਦੇ ਅੰਦਰ ਕਦੇ ਨਹੀਂ ਸੀ, ਉਹ ਬਿਮਾਰੀਆਂ ਵੀ ਕੁਛ ਅਬ ਇਹਨਾਂ ਪਸ਼ੂਆਂ 'ਚ ਦੇਖਣ ਨੂੰ ਆ ਰਹੀ ਹੈ। ਅਗਰ ਸਹੀ ਤਰ੍ਹਾਂ ਰੱਖ ਰਖਾਵ ਰੱਖਿਆ ਜਾਏ ਤਾਂ ਇਹ ਪਸ਼ੂ ਕੋਈ ਬਹੁਤ ਜ਼ਿਆਦਾ ਕੋਈ ਬਿਮਾਰੀ ਨਹੀਂ ਪਕੜਦੇ। ਇਹ ਬਿਮਾਰੀਆਂ ਦੇ ਖਾਤਰ ਵੈਸੇ ਵੀ ਟੋਲਰੈਂਸ ਹੈ, ਇਹਨਾਂ ਦੀ ਪਾਵਰ ਜ਼ਿਆਦਾ ਹੈ। ਅਬ ਛੋਟਾ ਮੋਟਾ ਜੋ ਚੀਚੜ ਹੋ ਜਾਣਾ ਜਾਂ ਕੋਈ ਬੁਖਾਰ ਆ ਜਾਣਾ, ਇਹ ਮਾਮੂਲੀ ਸਾਧਾਰਨ ਹੈ, ਲੇਕਿਨ ਉਹ ਮੁਸ਼ਕਿਲਾਂ ਵੀ ਇਹਨਾਂ ਪਸ਼ੂਆਂ ਦੇ ਅੰਦਰ, ਇਹ ਰਾਠੀ ਔਰ ਸਾਹੀਵਾਲ ਬਰੀਡ ਦੇ ਅੰਦਰ ਘੱਟ ਹੈ। ਔਰ ਦੂਸਰਾ ਹੈ ਕਿ ਜੋ ਆਪਣੇ ਪਸ਼ੂ ਰੋਜ਼ ਬਾਹਰ ਖੇਤ ਦੇ ਅੰਦਰ ਖੁੱਲ੍ਹਦੇ ਰਹਿਣਗੇ, ਇਸ ਕਰਕੇ ਉਹ ਫਿਜ਼ੀਕਲੀ ਔਰ ਵੈਸੇ ਵੀ ਜ਼ਿਆਦਾ ਫਿਟ ਹੈ ਔਰ ਇਹ ਛੋਟੀ ਮੋਟੀ ਬਿਮਾਰੀਆਂ ਜੋ ਹੈ ਚਿਚੜ ਵਗੈਰਾ ਵਾਲੀ ਜਾਂ ਬੁਖਾਰ ਆਉਣਾ, ਔਰ ਉਹ ਨਹੀਂ ਉਹਨਾਂ ਨੂੰ ਆਏਗੀ।
ਜਿਵੇਂ ਕਿਸੇ ਨੇ ਕੋਈ ਆਪਣਾ ਗਊ ਪਾਲਣ ਦਾ ਕੰਮ ਕਰਨਾ ਹੈ ਜਾਂ ਕੋਈ ਡੇਅਰੀ ਫਾਰਮਿੰਗ ਦੇ ਕੰਮ ਵਿੱਚ ਐਂਟਰ ਕਰਨਾ ਚਾਹੁੰਦਾ ਹੈ, ਉਹ ਪਹਿਲਾਂ ਆਪਣੇ ਏਰੀਆ ਦੀ ਮਾਰਕੀਟ ਦੇਖੇ, ਇਵੈਲੂਏਟ ਕਰੇ ਕਿ ਉਸ ਏਰੀਏ ਵਿੱਚ ਕੀ ਉਹਦੇ ਕਲਾਈਮੈਟਿਕ ਕੰਡੀਸ਼ਨਸ ਹੈ, ਕੀ ਮਾਰਕੀਟ ਦਾ ਸਿਨੈਰੀਓ ਹੈ। ਉਸ ਕੰਡੀਸ਼ਨ ਦੋਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਆਪਣੀ ਫਾਰਮਿੰਗ ਦੇ ਕੰਮ ਨੂੰ ਚੂਜ਼ ਕਰ ਸਕਦਾ ਹੈ। ਲੇਕਿਨ ਜਦੋਂ ਆਪਾਂ ਦੇਸੀ ਗਊ ਪਾਲਣ ਦੀ ਗੱਲ ਕਰਾਂਗੇ, ਸਾਹੀਵਾਲ ਦੀ ਗੱਲ ਕਰਾਂਗੇ, ਉੱਥੇ ਤੁਹਾਨੂੰ ਅਸੀਂ ਡਿਫਰੈਂਸ਼ੀਏਟ ਕਰਨਾ ਚਾਹਾਂਗੇ ਵੀ ਗਾਈਆਂ ਸਾਰੀਆਂ ਵਧੀਆ, ਡੇਅਰੀ ਫਾਰਮਿੰਗ ਵਿੱਚ ਜੋ ਵੀ ਕੰਮ ਕਰ ਰਹੇ ਆਲਰੇਡੀ ਕਿਸੇ ਨਾ ਕਿਸੇ ਬਰੀਡ ਦੇ ਨਾਲ ਉਹ ਕੰਮ ਕਰ ਰਹੇ ਹੈ। ਚਾਹੇ ਮੱਝਾਂ ਵਿੱਚ ਆਪਾਂ ਮੁਰਰਾ ਤੇ ਨੀਲੀ ਰਾਵੀ ਦੀ ਗੱਲ ਕਰੀਏ, ਗਾਈਆਂ 'ਚ ਆਪਾਂ HF ਦੀ, ਜਰਸੀ ਦੀ, ਕ੍ਰੋਸ ਬਰੀਡਿੰਗ ਦੀ ਗੱਲ ਕਰੀਏ। ਲੇਕਿਨ ਜੇ ਕਿਸੇ ਨੇ ਸਾਹੀਵਾਲ ਗਊ ਪਾਲਣ ਕਰਨਾ ਹੈ ਤਾਂ ਕੁਝ ਪੁਆਇੰਟਸ ਅਸੀਂ ਡਿਫਰੈਂਸ਼ੀਏਟ ਕਰਨਾ ਜ਼ਰੂਰ ਚਾਹਾਂਗੇ, ਕਿਉਂਕਿ ਜਦੋਂ ਤੁਸੀਂ HF ਜਾਂ ਵਿਦੇਸ਼ੀ ਨਸਲ ਦੀ ਕੋਈ ਵੀ ਗਾਂ ਦੀ ਫਾਰਮਿੰਗ ਕਰਦੇ ਹੋ, ਉਹਦੀ ਤੁਹਾਨੂੰ ਮੈਨੇਜਮੈਂਟ ਵੱਖਰੀ ਰੱਖਣੀ ਪਊਗੀ, ਇੱਕ ਸਪੈਸ਼ਲਾਈਜ਼ਡ ਮੈਨੇਜਮੈਂਟ ਰੱਖਣੀ ਪਊਗੀ, ਕਿਉਂਕਿ ਜਿਹੜਾ ਟੈਂਪਰੇਚਰ ਆਪਣੇ ਕੰਟਰੀ ਵਿੱਚ ਤੁਹਾਨੂੰ ਪਤਾ ਹੈ ਵੀ ਕਾਫੀ ਜ਼ਿਆਦਾ ਟੈਂਪਰੇਚਰ ਹੋ ਜਾਂਦਾ ਹੈ, 45 ਡਿਗਰੀ, 50 ਡਿਗਰੀ ਤੱਕ ਵੀ ਟੈਂਪਰੇਚਰ ਹੋ ਜਾਂਦਾ ਹੈ। ਉਸ ਕੰਡੀਸ਼ਨ ਵਿੱਚ ਜਦੋਂ ਆਪਾਂ HF ਜਾਂ ਕ੍ਰੋਸ ਬਰੀਡਿੰਗ ਵਿੱਚ ਕੰਮ ਕਰਦੇ ਹਾਂ, ਆਪਾਂ ਨੂੰ ਮੈਨੇਜਮੈਂਟ ਦੀ ਅੱਛੇ ਦੀ ਲੋੜ ਹੈ ਤੇ ਜਿਹੜੇ ਜਿਹੜੇ ਆਪਣੇ ਪਸ਼ੂ ਪਾਲਕ ਮੈਨੇਜਮੈਂਟ ਨੂੰ ਅੱਛਾ ਕਰ ਰਹੇ ਹੈ ਤਾਂ ਉਹਨਾਂ ਗਾਈਆਂ ਤੋਂ ਵੀ ਦੁੱਧ ਚੰਗਾ ਲੈ ਰਹੇ ਹੈ। ਲੇਕਿਨ ਸਾਹੀਵਾਲ ਗਾਂ ਦੇ ਤੁਲਨਾ ਵਿੱਚ, ਕਿਉਂਕਿ ਅਸੀਂ ਦੇਖ ਰਹੇ ਹਾਂ ਨਾ ਸਿਰਫ ਇਸ ਪਿੰਡ ਵਿੱਚ, ਓਵਰਆਲ ਜਿਵੇਂ ਅਸੀਂ ਦੇਖਦੇ ਹਾਂ ਇਸ ਪਿੰਡ ਵਿੱਚ ਕਾਫੀ ਲੋਕ ਬਾਹਰੋਂ ਵੀ ਵਿਜ਼ਿਟ ਕਰਨ ਖਾਤਰ ਆਉਂਦੇ ਹੈ, ਸਾਰੇ ਜਿਹੜੇ ਆਸ-ਪਾਸ ਦੇ ਇਲਾਕੇ ਵਿੱਚ ਵੀ ਜਾਂ ਪੂਰੇ ਦੇਸ਼ ਦੇ ਮੁਲਕ ਦੇ ਅੱਡ-ਅੱਡ ਹਿੱਸਿਆਂ ਵਿੱਚ ਵੀ ਲੋਕੀ ਸਾਹੀਵਾਲ ਗਾਂ ਪਾਲਣਾ ਚਾਹੁੰਦੇ ਹੈ। ਸਾਹੀਵਾਲ ਗੋ ਪਾਲਣ ਦੇ ਪ੍ਰਤੀ ਜਿਹੜੇ ਲੋਕਾਂ ਦਾ ਰੁਝਾਨ ਹੈ, ਉਹਦੇ ਕੁਝ ਮੇਨ ਕਾਰਨ ਇਹ ਅਸੀਂ ਦੱਸਣਾ ਚਾਹਾਂਗੇ। ਇੱਕ ਤਾਂ ਇਹਦਾ ਜਿਹੜਾ ਮੈਨੇਜਮੈਂਟ ਹੈ, ਬਾਕੀ ਨਸਲ ਦੀ ਤੁਲਨਾ ਵਿੱਚ ਥੋੜ੍ਹਾ ਜਿਹਾ ਘੱਟ ਹੈ। ਇੱਕ ਇਹਦੀ ਜਿਹੜਾ ਫੀਡ ਖਾਂਦੇ ਹੈ, ਜਿਹੜਾ ਤੁਸੀਂ ਇਹਨੂੰ ਫੀਡ ਆਫਰ ਕਰਦੇ ਹੋ, ਦਾਣਾ, ਚਾਰਾ, ਬਾਂਟਾ, ਹਰਾ ਚਾਰਾ, ਉਹਦੀ ਜਿਹੜੀ ਫੀਡ ਕਨਵਰਜ਼ਨ ਜਿਹੜੀ ਐਫੀਸ਼ੀਐਂਸੀ ਹੈ, ਹੋਰ ਨਸਲ ਦੀ ਗਾਈਆਂ ਤੋਂ ਚੰਗੀ ਹੈਗੀ ਹੈ। ਕਿਉਂਕਿ ਕਿਸੇ ਵੀ ਏਰੀਆ ਵਿੱਚ ਜਿਹੜੀ ਕੋਈ ਨਸਲ ਡਿਵੈਲਪ ਹੁੰਦੀ ਹੈ, ਉਹ ਇੱਕ ਜਾਂ ਕੋਈ 2 ਸਾਲ ਜਾਂ ਕੋਈ 50 ਸਾਲ, 100 ਸਾਲ ਦੇ ਪ੍ਰੋਸੈਸ ਵਿੱਚ ਨਹੀਂ ਹੁੰਦੀ, ਉਹ ਹਜ਼ਾਰਾਂ ਲੱਖਾਂ ਸਾਲਾਂ ਦਾ ਪ੍ਰੋਸੈਸ ਹੁੰਦਾ ਹੈ, ਜਿਹਨੂੰ ਕਿ ਇਵੋਲੂਸ਼ਨ ਬੋਲਦੇ ਹੈ। ਤੇ ਆਪਣੇ ਜਿਹੜੀ ਕੰਟਰੀ ਦੀ ਜਾਂ ਜੀਓਗ੍ਰਾਫੀ ਦੀ ਜਿਹੜੀ ਇਵੋਲੂਸ਼ਨ ਨੂੰ ਆਪਾਂ ਸਮਝੀਏ ਤਾਂ ਜਿਹੜੀਆਂ ਆਪਣੀ ਦੇਸੀ ਨਸਲ ਦੀ ਗਾਈਆਂ ਹੈ, ਨੇਟਿਵ ਨਸਲ ਦੀ ਗਾਈਆਂ ਹੈ, ਉਹ ਆਪਣੇ ਗੋ ਪਾਲਣ ਖਾਤਰ ਉਹਨਾਂ ਨੂੰ ਅਸੀਂ ਬੈਸਟ ਮੰਨਦੇ ਹਾਂ। ਤੇ ਲੇਕਿਨ ਇਹਦੇ ਇਲਾਵਾ ਕੁਝ ਗੱਲਾਂ ਹੋਰ ਵੀ ਅਸੀਂ ਸਾਂਝੀ ਕਰਨਾ ਚਾਹਾਂਗੇ ਵੀ ਜਿਵੇਂ ਇਹਦੀ ਜਿਹੜੀ ਬੋਡੀ ਹੈ, ਉਹਦਾ ਵਜ਼ਨ ਹੈ, ਆਪਾਂ ਜੇ ਕੰਪੈਰੀਜ਼ਨ ਕਰੀਏ ਕੋਈ ਹੋਰ ਨਸਲ ਦੇ ਪਸ਼ੂਆਂ ਦੇ ਨਾਲ, ਇਹਦਾ ਵਜ਼ਨ ਇੱਕ ਐਵਰੇਜ ਬੋਡੀ weight ਹੈ। ਦੁੱਧ ਜਿਹੜਾ ਹੈਗਾ ਔਨ ਐਨ ਐਵਰੇਜ 14-15 ਲੀਟਰ ਤੱਕ ਇਹਨਾਂ ਦਾ ਔਨ ਐਨ ਐਵਰੇਜ ਹੈ, ਜਿਹੜੇ ਕਿ ਪਸ਼ੂ ਪਾਲਕ ਫੀਡਿੰਗ ਤੇ ਮੈਨੇਜਮੈਂਟ ਤੇ ਜ਼ਿਆਦਾ ਧਿਆਨ ਨਹੀਂ ਦੇ ਪਾਉਂਦੇ ਹੈਗੇ। ਲੇਕਿਨ ਕੁਝ ਫਾਰਮਰ ਜਿਵੇਂ ਜ਼ਿਆਦਾ ਦੁੱਧ ਵਾਲੀ ਗਾਈਆਂ ਵੀ ਰੱਖ ਰਹੇ ਹੈ, ਅਸੀਂ ਮਿਲਕ ਰਿਕਾਰਡਿੰਗ ਵੀ ਕਰਾਉਂਦੇ ਹਾਂ ਇਸ ਪਿੰਡ ਵਿੱਚ। ਅਸੀਂ ਦੇਖ ਰਹੇ ਹਾਂ ਵੀ ਕਈ ਵਾਰੀ ਸਾਡੇ ਕੋਲ ਮਿਲਕ ਰਿਕਾਰਡਿੰਗ ਦਾ ਡਾਟਾ 18, 20 ਲੀਟਰ ਜਾਂ 22 ਲੀਟਰ ਜਾਂ 23 ਜਾਂ 24 ਲੀਟਰ ਤੱਕ ਵੀ ਕੁਝ ਗਾਈਆਂ ਨੇ ਕ੍ਰੋਸ ਕੀਤਾ ਹੈ। ਤੇ ਇਹਦਾ ਮਤਲਬ ਇਹ ਹੈ, ਜੇ ਆਪਾਂ ਇਸ ਨਸਲ ਦੀ ਗਾਈਆਂ ਤੇ ਜਿੰਨਾ ਆਪਾਂ ਐਫਰਟਸ ਵਿਦੇਸ਼ੀ ਨਸਲ ਦੀ ਗਾਈਆਂ ਤੇ ਕਰ ਰਹੇ ਹਾਂ, ਉਹਦਾ ਕੁਝ ਪਰਸੈਂਟੇਜ ਵੀ ਆਪਾਂ ਇਸ ਦੇਸੀ ਨਸਲ ਦੀ ਗਾਈਆਂ ਤੇ ਮੈਨੇਜਮੈਂਟ ਤੇ ਕਰੀਏ, ਫੀਡਿੰਗ ਤੇ ਕਰੀਏ, ਅਸੀਂ ਉਮੀਦ ਰੱਖਦੇ ਹਾਂ ਵੀ ਇਹਦੇ ਵਿੱਚ ਪੋਟੈਂਸ਼ੀਅਲ ਬਹੁਤ ਜ਼ਿਆਦਾ ਹੈ। ਇਹਦੇ 'ਚ ਪੋਟੈਂਸ਼ੀਅਲ 'ਚ ਕੋਈ ਕਮੀ ਨਹੀਂ ਹੈ, ਇਹ ਹੋਰ ਵੀ ਜ਼ਿਆਦਾ ਦੁੱਧ ਦੇ ਸਕਦੀ ਹੈ ਜੇ ਆਪਾਂ ਕੁਝ ਚੀਜ਼ਾਂ, ਕੁਝ ਪਰੰਪਰਾ ਨੂੰ ਲੈ ਕੇ ਚੱਲੀਏ, ਟ੍ਰੈਡੀਸ਼ਨ ਨੂੰ ਲੈ ਕੇ ਚੱਲੀਏ ਤੇ ਕੁਝ ਜਿਹੜੀ ਮਾਡਰਨ ਸਾਇੰਸ ਹੈ, ਇਹਨਾਂ ਦੋਨਾਂ ਦੇ ਜਿਹੜੇ ਕੰਬੀਨੇਸ਼ਨ ਨੂੰ ਲੈ ਕੇ ਚੱਲਾਂਗੇ ਤਾਂ ਆਪਾਂ ਦੇਖ ਸਕਦੇ ਹਾਂ ਵੀ ਇਹਨਾਂ ਤੋਂ ਆਪਾਂ ਨੂੰ ਦੁੱਧ ਦੀ ਮਾਤਰਾ ਵੀ, ਪ੍ਰੋਡਕਸ਼ਨ ਵੀ ਜ਼ਿਆਦਾ ਦੇਖਣ ਨੂੰ ਮਿਲੂਗਾ।
ਕੁਝ ਜੋ ਹੈ ਮੈਸਟਾਈਟਸ ਪ੍ਰੋਬਲਮ, ਜਦ ਬਹੁਤ ਜ਼ਿਆਦਾ ਪ੍ਰੋਡਕਸ਼ਨ ਲੈਵਲ ਦੇ ਉੱਪਰ ਆ ਜਾਂਦੇ ਹੈ ਪਸ਼ੂ, ਤੋ ਥੋੜਾ ਬਹੁਤ ਆਦਮੀ ਦੀ ਲਾਪਰਵਾਹੀ, ਨੈਗਲੀਜੈਂਸੀ ਕਰਕੇ ਔਰ ਕੁਝ ਇਹ ਬਾਹਰ ਵਾਲੀ ਨਸਲਾਂ HF ਵਗੈਰਾ ਦੇ ਕਾਰਨ ਮੈਸਟਾਈਟਸ ਪ੍ਰੋਬਲਮ ਜੋ ਹੈ, ਉਹ ਇੱਕ ਇਹਨਾਂ ਪਸ਼ੂਆਂ ਖਾਤਰ ਸਭ ਤੋਂ ਮਤਲਬ ਤਕੜੀ ਔਰ ਜਾਨਲੇਵਾ ਬਿਮਾਰੀ ਹੈ ਜੋ ਇਹਨਾਂ ਦੇ ਪ੍ਰੋਡਕਸ਼ਨ ਨੂੰ ਵੀ ਮਤਲਬ ਕਮ ਕਰਦੀ ਹੈ ਔਰ ਦੂਸਰਾ ਪਸ਼ੂ ਦੀ ਖੂਬਸੂਰਤੀ ਜਾਂ ਪਸ਼ੂ ਦੀ ਕੀਮਤ ਦੇ ਉੱਪਰ ਵੀ ਉਹ ਆਪਣਾ ਅਸਰ ਰੱਖਦੀ ਹੈ। ਇਸ ਤੋਂ ਜ਼ਿਆਦਾ ਇਹ ਪਸ਼ੂ ਕੋਈ ਐਸੀ ਬਿਮਾਰੀਆਂ ਨਹੀਂ। ਆਮ ਛੋਟਾ ਮੋਟਾ ਜੋ ਮੂੰਹ ਖੁਰ ਦਾ ਰੋਗ ਹੈ, ਮੂੰਹ ਪੱਕਾ ਹੋ ਗਿਆ, ਲੰਗੜਾ ਬੁਖਾਰ ਆ ਗਿਆ ਜਾਂ ਗਰਦਨ ਤੋੜ ਬੁਖਾਰ ਵਗੈਰਾ ਹੈ, ਖੁੱਲ੍ਹਾ ਰਹਿਣ ਵਾਲੇ ਪਸ਼ੂ, ਉਹ ਬਿਮਾਰੀਆਂ ਖਾਤਰ ਵੀ ਇਹ ਬਿਲਕੁਲ ਟੋਲਰੈਂਸ ਪਾਵਰ ਇਹਨਾਂ ਦੀ ਹੈ। ਬਾਕੀ ਡਿਪਾਰਟਮੈਂਟ ਦੀ ਤਰਫ ਤੋਂ ਟਾਈਮ ਟੂ ਟਾਈਮ ਉਹਨਾਂ ਖਾਤਰ ਇੰਜੈਕਸ਼ਨ ਵਗੈਰਾ ਜੋ ਹੈ ਉਹ ਵੀ ਮਿਲਦੇ ਰਹਿੰਦੇ ਹੈ, ਤੋ ਕੋਈ ਐਸੀ ਜ਼ਿਆਦਾ ਬੜੀ ਪ੍ਰੋਬਲਮ ਨਹੀਂ। ਔਰ ਦੂਸਰਾ ਹੈ ਵੀ ਜੋ ਸਾਡੇ ਪਿੰਡ ਖਾਤਰ ਇਹ ਬਹੁਤ ਖੁਸ਼ੀ ਦੀ ਬਾਤ ਹੈ ਵੀ ਸਾਹੀਵਾਲ ਪ੍ਰੋਜੈਕਟ ਸ਼ੁਰੂ ਹੋਣ ਦੇ ਬਾਅਦ ਸਾਡੇ ਪਿੰਡ ਦੇ ਜੋ ਨੌਜਵਾਨ ਪੀੜ੍ਹੀ ਹੈ, ਨਏ ਬੱਚੇ ਹੈ, ਲੜਕੇ ਹੈ ਚਾਹੇ ਲੜਕੀਆਂ ਹੈ, ਉਹ ਵੀ ਇਸ ਗਊ ਪਾਲਣ ਖਾਤਰ ਬਹੁਤ ਖੁਸ਼ੀ ਨਾਲ ਅੱਗੇ ਆ ਰਹੇ ਹੈ। ਤੋ ਇੱਕ ਰੋਜ਼ਗਾਰ ਡਿਵੈਲਪ ਕਰਨ ਦਾ ਵੀ ਇਹ ਸਾਧਨ ਹੈ ਔਰ ਪਰਿਵਾਰ ਦੀ ਮਤਲਬ ਇਨਕਮ ਵਧਾਉਣ ਖਾਤਰ ਵੀ ਇਹ ਸਾਡੇ ਖਾਤਰ ਫਾਇਦੇਮੰਦ ਹੈ। ਅਮੂਮਨ ਜੋ ਹੈ ਆਪਣੇ ਸਮਾਜ ਦੇ ਅੰਦਰ ਜਾਂ ਲੋਕਾਂ ਦੇ ਅੰਦਰ ਦੋ ਤਰ੍ਹਾਂ ਦੀ ਧਾਰਨਾ ਰਹਿੰਦੀ ਹੈ ਵੀ ਦੁੱਧ ਪ੍ਰੋਡਕਸ਼ਨ ਖਾਤਰ ਬਾਹਰ ਵਾਲੀ ਨਸਲਾਂ HF ਜਾਂ ਜਰਸੀ ਜੋ ਹੈ ਉਹ ਜ਼ਿਆਦਾ ਫਾਇਦੇਮੰਦ ਹੈ, ਪਰ ਅਸੀਂ ਲੋਕ ਜੋ ਇਹ ਆਪਣੀ ਰਾਠੀ, ਸਾਹੀਵਾਲ ਜਾਂ ਨੇਟਿਵ ਬਰੀਡ ਰੱਖਦੇ ਹਾਂ, ਮੇਰਾ ਉਹਨਾਂ ਨੂੰ ਇੱਕ ਇਹ ਸੁਝਾਅ ਹੈ ਕਿ ਕਦੇ ਵੀ ਅਗਰ ਆਪਣਾ ਜੋ ਖਰਚਾ ਜੋੜ ਕੇ ਦੇਖੋ, ਮੇਨਟੇਨੈਂਸ ਕੋਸਟ ਦੇਖੋ, ਤੋ ਆਪਣੀ ਨੇਟਿਵ ਬਰੀਡ ਜੋ ਹੈ ਉਹ ਕ੍ਰਾਸ ਬਰੀਡ ਦੇ ਮੁਕਾਬਲੇ ਲੱਖ ਦਰਜੇ ਬਿਹਤਰ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜ਼ਿਆਦਾਤਰ ਕ੍ਰਾਸ ਬਰੀਡ ਜੋ ਹੈ ਉਹ ਇੱਕ ਪਸ਼ੂ 5 ਜਾਂ 6 ਲੈਕਟੇਸ਼ਨ ਉਹਦਾ ਨਾਰਮਲ ਦੁੱਧ ਖਾਤਰ ਮੰਨਿਆ ਜਾਂਦਾ ਹੈ। ਅਬ ਉਹਨੇ 5 ਜਾਂ 6 ਬੱਚੇ ਹੀ ਦੇਣੇ ਹੈ ਆਪਣੀ ਜ਼ਿੰਦਗੀ ਦੇ ਅੰਦਰ, ਜਦ ਕਿ ਇਹ ਆਪਣੀ ਨੇਟਿਵ ਬਰੀਡ ਜੋ ਹੈ 14 ਔਰ 15 ਲੈਕਟੇਸ਼ਨ ਦੁੱਧ ਦੇਗੀ, ਤੋ ਆ ਮੰਨੋ ਵੀ ਉਹ 5 ਜਾਂ 6 ਬੱਚੇ ਦੇ ਰਹੀ ਹੈ ਔਰ ਇਹ ਤੁਹਾਨੂੰ 14 ਜਾਂ 15 ਬੱਚੇ ਵੀ ਦੇਣਗੀ। ਲਗਾਤਾਰ ਲੰਬਾ ਟਾਈਮ ਤੱਕ ਇਹ ਦੁੱਧ ਦੇਣ ਵਾਲੀ ਨਸਲਾਂ ਹੈ। ਔਰ ਦੂਸਰਾ ਹੈ ਕਿ ਖੁਰਾਕ ਅਗਰ ਆਪਾਂ ਦੇਖੀਏ तो ਇੱਕ HF ਜਾਂ ਜਰਸੀ ਗਾਂ ਜੋ ਹੈ ਉਸ ਦੇ ਖਾਤਰ ਜੋ ਪੂਰੇ ਦਿਨ ਦੀ ਲੋੜੀਂਦੀ ਖੁਰਾਕ ਹੈ, ਉਸੇ ਖੁਰਾਕ ਦੇ ਅੰਦਰ ਆਪਣੀ ਨੇਟਿਵ ਬਰੀਡ ਜੇ ਪਸ਼ੂ ਆਪਾਂ ਰੱਖ ਰਹੇ ਹਾਂ ਤਾਂ ਉਸ ਇੱਕ ਗਾਂ ਦੀ ਖੁਰਾਕ ਦੇ ਅੰਦਰ ਆਪਾਂ 5 ਜਾਂ 6 ਆਪਣੇ ਪਸ਼ੂ ਵੀ ਅੱਛੀ ਤਰ੍ਹਾਂ ਸੰਭਾਲ ਸਕਦੇ ਹਾਂ, ਸਾਂਭ ਸਕਦੇ ਹਾਂ। ਤੋ ਦੂਸਰਾ ਹੈ ਜੋ ਬਿਮਾਰੀਆਂ ਖਾਤਰ ਔਰ ਉਹਨਾਂ ਦੀ ਸਪਲੀਮੈਂਟਸ ਵਗੈਰਾ, ਫੀਡ ਸਪਲੀਮੈਂਟ ਹੈ, ਉਹਦੇ ਖਾਤਰ ਵੀ ਕ੍ਰਾਸ ਬਰੀਡ ਦਾ ਜੋ ਖਰਚਾ ਹੈ ਉਹ ਕਈ ਗੁਣਾ ਜ਼ਿਆਦਾ ਹੈ। ਔਰ ਨੇਟਿਵ ਬਰੀਡ ਜੋ ਹੈ, ਇਹ ਆਮ ਆਪਣੀ ਸਾਂਭ ਸੰਭਾਲ ਜਾਂ ਜੋ ਆਮ ਆਪਣੇ ਕੋਲ ਅਵੇਲੇਬਲ ਚਾਰਾ ਹੈ, ਫੀਡ ਹੈ, ਹਰਾ ਹੈ, ਸੁੱਕਾ ਹੈ, ਉਹਦੇ ਅੰਦਰ ਵੀ ਆਪਾਂ ਨੂੰ ਅੱਛੀ ਪ੍ਰੋਡਕਸ਼ਨ ਦੇ ਸਕਦੀ ਹੈ। ਦੂਸਰਾ, ਇਹਨਾਂ ਦਾ ਜੋ ਦੁੱਧ ਹੈ ਉਹ A2 category ਦਾ ਦੁੱਧ ਹੈ ਔਰ ਉਹਦੀ ਕੀਮਤ ਵੀ ਅੱਛੀ ਹੈ ਔਰ ਬਾਜ਼ਾਰ ਦੇ ਅੰਦਰ ਡਿਮਾਂਡ ਵੀ ਹੈ। ਹੈਲਥ ਵਾਈਜ਼ ਵੀ ਉਹ ਦੁੱਧ ਅੱਛਾ ਹੈ, ਰੋਗਾਂ ਤੋਂ ਲੜਨ ਦੀ ਤਾਕਤ ਵੀ ਉਹ ਦੁੱਧ ਆਪਣੇ ਅੰਦਰ ਰੱਖਦਾ ਹੈ। ਤੋ HF ਜਾਂ ਕ੍ਰਾਸ ਬਰੀਡ ਜੋ ਹੈ, ਉਹਨਾਂ ਦੇ ਮੁਕਾਬਲੇ ਆਪਣੀ ਨੇਟਿਵ ਬਰੀਡ ਰੱਖਣਾ ਜ਼ਿਆਦਾ ਫਾਇਦੇਮੰਦ ਹੈ। ਅਗਰ ਪ੍ਰੋਡਕਸ਼ਨ ਦਾ ਵੀ ਤੁਸੀਂ ਦੇਖੋਗੇ ਤਾਂ ਉਹ ਇੱਕ ਗਾਂ 300 ਦਿਨ ਤੋਂ ਨੀਚੇ ਹੀ ਦੁੱਧ ਦੇਗੀ, ਜਦ ਕਿ ਆਪਣੇ ਇਹ ਪਸ਼ੂ 300 ਪਲੱਸ ਦਿਨ ਤੱਕ ਦੁੱਧ ਦੇਣ ਵਾਲੇ ਹੈ। ਖਰਚਾ, ਕੋਸਟਿੰਗ ਔਰ ਮੇਨਟੇਨੈਂਸ ਦੇ ਲਿਹਾਜ਼ ਨਾਲ ਅਗਰ ਆਪਾਂ ਦੇਖੀਏ ਤਾਂ ਨੇਟਿਵ ਬਰੀਡ HF ਜਾਂ ਕ੍ਰਾਸ ਬਰੀਡ ਦੇ ਮੁਕਾਬਲੇ ਰੱਖਣਾ ਜ਼ਿਆਦਾ ਫਾਇਦੇਮੰਦ ਹੈ। ਬਿਮਾਰੀਆਂ ਤੋਂ ਵੀ ਬਚਾਅ ਹੈ ਔਰ ਆਪਣੇ ਮੌਸਮ, ਕਲਾਈਮੇਟਿਕ ਕੰਡੀਸ਼ਨ ਦੇ ਵੀ ਇਹ ਬਿਲਕੁਲ ਲਾਇਕ ਹੋਣ ਕਰਕੇ ਆਪਣਾ ਖਰਚਾ ਬਿਲਕੁਲ ਨਾਰਮਲ ਰਹੇਗਾ।